ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਤਾਂ ਪੰਜਾਬੀ ਹੀ ਪੰਜਾਬੀ ਦੀ ਮਦਦ ਲਈ ਅੱਗੇ ਆ। ਤੁਸੀਂ UP ਤੋਂ ਚੱਲ ਕੇ ਕਿੰਨੀ ਦੂਰ ਅਜਨਾਲੇ ਪਹੁੰਚੇ ਪੰਜਾਬੀ?
ਸ਼ਾਹਜਹਾਂਪੁਰ, ਲਖੀਮਪੁਰ ਦੀ ਤੇ ਪੀਲੀਭੀਤ ਦੀ ਸੰਗਤ ਸਾਰੇ ਇੱਥੇ ਸੇਵਾ ਕਰਨ ਵਾਸਤੇ ਆਏ ਹੈ ਤੇ ਜਦ ਤੱਕ ਇਹ ਮਾਹੌਲ ਸ਼ਾਂਤ ਨਹੀਂ ਹੋ ਜਾਂਦਾ, ਪਾਣੀ ਸ਼ਾਂਤ ਨਹੀਂ ਹੋ ਜਾਂਦਾ, ਉਸ ਤੋਂ ਤੱਕ ਅਸੀਂ ਇੱਥੇ ਹੀ ਰਹਾਂਗੇ ਤੇ ਇੱਥੇ ਹੀ ਅਸੀਂ ਆਪਣੇ ਪੰਜਾਬੀਆਂ ਦੀ ਸੇਵਾ ਕਰਾਂਗੇ।
ਅੱਜ ਤੇ ਚਲੋ ਸਭ ਆ ਰਹੇ ਆ, ਇਸ ਤੋਂ ਬਾਅਦ ਜਿਹੜੀਆਂ ਅਸੀਂ ਅਸਲੀ ਦਿੱਕਤਾਂ ਉਹ ਇਸ ਤੋਂ ਬਾਅਦ ਚਾਲੂ ਹੋਣੀਆਂ ਜੀ, ਕਿਉਂਕਿ ਬੀਜ ਦੀ ਜ਼ਰੂਰਤ ਪਏਗੀ, ਡੀਜ਼ਲ ਦੀ ਜ਼ਰੂਰਤ, ਵਾਹ ਵਾਹੀ ਵਾਸਤੇ ਸਾਰੇ ਲੋਕਾਂ ਦਾ ਹਰੇਕ ਸਮਰੱਥ ਨਹੀਂ ਰਹੇਗਾ ਜੋ ਆਪਣਾ ਕੰਮ ਕਰ ਪਾਏਗਾ, ਉਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ ਪੰਜਾਬੀ ਵੀਰਾਂ ਨੂੰ। UP ਵਿੱਚ ਵੀ ਜਦੋਂ ਕਦੇ ਮੁਸੀਬਤ ਪਈ ਹੈ, ਪੰਜਾਬ ਵੱਧ ਤੋਂ ਵੱਧ ਅੱਗੇ ਪਹੁੰਚਿਆ ਜੀ। ਇਸੇ ਪੀੜਾ ਨੂੰ ਅਸੀਂ ਵੀ ਲੈ ਕੇ ਅੱਜ ਪੰਜਾਬ ਵਾਲੇ ਵੀਰਾਂ ਤੇ ਪੀੜਾ ਪਈ ਹੈ ਜੀ, ਅਸੀਂ ਇਸੇ ਕਰਕੇ ਅਸੀਂ ਆਏ ਹਾਂ।
ਰਾਕੇਸ਼ ਟਿਕੈਤ ਜੀ ਵੀ ਆਪਣਾ ਉੱਥੋਂ ਵੀ ਆਪਣਾ ਮੁਜ਼ੱਫਰਨਗਰ ਤੋਂ ਜੋ ਵੀ ਸੰਗਤਾਂ ਦਾ ਉਹ ਵੀ ਕਰ ਰਹੇ ਹੈ।
ਬਾਕੀ ਇਸ ਟਾਈਮ ਵੀ ਫੋਨ ਆਉਂਦੇ ਨੇ, ਰਸਦਾਂ ਇਕੱਠੀਆਂ ਕਰਨ ਦੇ ਪਿੰਡਾਂ ਦੇ ਵਿੱਚ ਸਾਰੇ ਆਪਣੇ ਗੁਰਦੁਆਰਿਆਂ 'ਚ ਇਕੱਠੀਆਂ ਕਰ ਕਰਕੇ ਤੇ ਲੈ ਕੇ ਸਮਾਨ ਉੱਥੋਂ ਜਿਹੜਾ ਵੀ ਲੋੜ ਦਾ ਸਮਾਨ ਹੈ ਉਹ ਇੱਥੇ ਲੈ ਦਿੱਤਾ ਜਾਊ। ਬਾਕੀ ਜਿਹੜਾ ਸਮਾਨ ਸਾਨੂੰ ਜ਼ਰੂਰਤ ਪੈਂਦੀ ਆ ਇੱਥੇ, ਉਹ ਅਸੀਂ ਇੱਥੋਂ ਖਰੀਦ ਕੇ ਤੇ ਇੱਥੋਂ ਹੀ ਪਹੁੰਚਾਵਾਂਗੇ। ਹੁਣ ਅੱਜ ਵੀ, ਕੱਲ ਵੀ ਅਸੀਂ ਦੁੱਧ ਖਰੀਦਿਆ ਸੀ ਇੱਥੇ, ਸੁੱਕੇ ਦੁੱਧ ਦੀ ਜਿਵੇਂ ਜ਼ਰੂਰਤ ਪੈਣ ਡਈ ਆ।
ਜਿਸ ਤਰ੍ਹਾਂ ਪੰਜਾਬ ਦੇ ਕਈ ਇਲਾਕੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਤਾਂ ਅਜਨਾਲਾ ਹਲਕਾ ਵੀ ਡੁੱਬਿਆ ਹੋਇਆ। ਤਾਂ ਇਸ ਸਮੇਂ ਜਦੋਂ ਪੰਜਾਬ ਤੇ ਆਫਤ ਪਈ ਆ ਤਾਂ ਪੰਜਾਬ ਦੇ ਵਿੱਚ ਪੰਜਾਬੀ ਹੀ ਮਦਦ ਲਈ ਅੱਗੇ ਆ ਰਹੇ ਨੇ। ਤਾਂ UP ਦੇ ਪੀਲੀਭੀਤ ਤੋਂ ਕੁਝ ਸਿੱਖ ਨੇ ਜਿਹੜੇ ਉੱਥੇ ਰਹਿੰਦੇ ਨੇ, ਤਾਂ ਉਹ ਰਸਦ ਲੈ ਕੇ ਆਪਣੇ ਪੰਜਾਬੀਆਂ ਦੇ ਲਈ ਪੰਜਾਬ ਪਹੁੰਚੇ ਨੇ। ਅਸੀਂ ਅਜਨਾਲੇ ਦੇ ਵਿੱਚ ਹਾਂ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਹੜੇ-ਕਿਹੜੇ ਪ੍ਰਬੰਧ ਲੈ ਕੇ ਆਏ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਤੁਸੀਂ UP ਤੋਂ ਆਏ ਉੱਥੇ ਪੰਜਾਬੀ ਭਰਾਵਾਂ ਦੀ ਮਦਦ ਦੇ ਲਈ।
ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਮਾਧਿਅਮ ਨਾਲ ਇੱਥੇ ਸੇਵਾ ਕਰਨ ਆਏ ਹਾਂ ਤੇ ਅਸੀਂ ਇਸ ਸਮੇਂ ਸੁੱਕਾ ਦੁੱਧ, ਪਾਣੀ ਤੇ ਦਵਾਈ ਮੈਡੀਕਲ ਤੇ ਕਈ ਸਮਾਨ ਲੈ ਕੇ ਆਏ ਹਾਂ, ਜਿਨ੍ਹਾਂ ਦੀ ਮੈਂ ਹਲੇ ਤੁਹਾਨੂੰ ਕੁਝ ਉਹ ਨਹੀਂ ਕਰ ਸਕਦਾ। ਬਿਸਕੁਟ ਹੈ, ਬ੍ਰੈਡ ਹੈ, ਸਾਰਾ ਸਮਾਨ ਅਸੀਂ ਆਪਣੇ ਸਿੰਘ ਵੰਡਣ ਵੀ ਗਏ ਹੈਗੇ ਬੋਟ ਰਾਹੀਂ ਤੇ ਬਾਰਿਸ਼ ਵੀ ਬਹੁਤ ਹੋ ਰਹੀ ਹੈ ਤੇ ਕੁਝ ਕੰਮ ਹਲੇ ਟਰਾਲੀ 'ਚ ਸਾਡਾ ਸਮਾਨ ਪਿਆ ਵੀ ਅਸੀਂ ਵੰਡ ਕੇ ਅਸੀਂ ਜਾਵਾਂਗੇ ਫਿਰ ਕੱਲ।
ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਤਾਂ ਪੰਜਾਬੀ ਹੀ ਪੰਜਾਬੀ ਦੀ ਮਦਦ ਲਈ ਅੱਗੇ ਆ। ਤੁਸੀਂ UP ਤੋਂ ਚੱਲ ਕੇ ਕਿੰਨੀ ਦੂਰ ਅਜਨਾਲੇ ਪਹੁੰਚੇ ਪੰਜਾਬੀ?
ਹਾਂਜੀ, ਇਹ ਤਾਂ ਜੀ ਠੀਕ ਹੈ ਜੀ, ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਜੀ। ਹੁਣ ਜਦੋਂ ਕਦੇ ਵੀ ਕਿਸਾਨ ਅੰਦੋਲਨ ਵੀ ਹੋਇਆ ਤੇ ਕਿਸਾਨ ਅੰਦੋਲਨ ਦੇ ਵਿੱਚ ਪੰਜਾਬ ਤੋਂ ਵੀ ਬੰਦੇ ਅੰਦੋਲਨ 'ਚ ਗਏ ਆ, UP ਤੋਂ ਵੀ ਗਏ ਆ। ਹੁਣ ਇੱਥੇ ਨਾ ਆਪਣੇ ਪੰਜਾਬੀਆਂ ਤੇ ਅਜਨਾਲੇ ਹਲਕੇ ਤੇ ਬਹੁਤ ਜ਼ਿਆਦਾ ਭਾਰ ਹੈ ਬਾਈ ਪਾਣੀ ਦਾ। ਇਸ ਕਰਕੇ ਹੁਣ ਸਾਨੂੰ ਵੀ ਉੱਧਰ ਸ਼ਾਹਜਹਾਂਪੁਰ, ਲਖੀਮਪੁਰ ਦੀ ਤੇ ਪੀਲੀਭੀਤ ਦੀ ਸੰਗਤ ਸਾਰੇ ਇੱਥੇ ਸੇਵਾ ਕਰਨ ਵਾਸਤੇ ਆਏ ਹੈ ਤੇ ਜਦ ਤੱਕ ਇਹ ਮਾਹੌਲ ਸ਼ਾਂਤ ਨਹੀਂ ਹੋ ਜਾਂਦਾ, ਪਾਣੀ ਸ਼ਾਂਤ ਨਹੀਂ ਹੋ ਜਾਂਦਾ, ਉਸ ਤੋਂ ਤੱਕ ਅਸੀਂ ਇੱਥੇ ਹੀ ਰਹਾਂਗੇ ਤੇ ਇੱਥੇ ਹੀ ਅਸੀਂ ਆਪਣੇ ਪੰਜਾਬੀਆਂ ਦੀ ਸੇਵਾ ਕਰਾਂਗੇ।
ਹਾਲਾਤ ਬਹੁਤ ਮਾੜੇ ਨੇ, ਤੁਸੀਂ ਦੇਖਿਆ ਪੰਜਾਬ ਚ ਆ ਕੇ ਨਾ, ਮਾਝਾ ਤਕਰੀਬਨ ਡੁੱਬਿਆ ਪਿਆ ਸਾਰਾ, ਗੁਰਦਾਸਪੁਰ ਤੋਂ ਲੈ ਕੇ ਅਜਨਾਲੇ ਅੱਜ ਆਪਾਂ ਖੜੇ ਹਾਂ।
ਵੀਰ ਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ।
ਤੁਸੀਂ ਐਂ ਸਮਝ ਲਓ, ਕੱਲ ਅਸੀਂ ਘੁੰਮਣ ਗਏ ਸੀਗੇ ਤੇ ਐਂ ਲੱਗਦਾ ਸੀਗਾ ਜਿਵੇਂ ਸਮੁੰਦਰ ਵਿੱਚ ਘੁੰਮਦੇ ਆਂ, ਤੇ ਬਹੁਤ ਹੀ ਜ਼ਿਆਦਾ ਮੁਸੀਬਤ ਪੰਜਾਬ ਵਾਲੇ ਵੀਰਾਂ ਤੇ ਪਈ ਹੈ। ਅਸੀਂ ਇਸੀ ਦੀ ਪੀੜਾ ਨੂੰ ਲੈ ਕੇ UP ਤੋਂ ਚੱਲੇ ਆਂ ਸੇਵਾ ਦੇ, ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਅਸੀਂ ਆਏ ਆਂ ਜੀ ਸੇਵਾ ਕਰਨ ਵਾਸਤੇ। ਤੇ ਅਸੀਂ ਜਦੋਂ ਤੱਕ ਇਹ ਪੂਰਾ ਸ਼ਾਂਤ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਸੇਵਾ ਆਪਣੀ ਜਾਰੀ ਰੱਖਾਂਗੇ। ਬਾਕੀ ਵੀਰ ਜੀ, ਇਸ ਤੋਂ ਬਾਅਦ ਜ਼ਰੂਰਤ ਪੈਣੀ ਹੈ। ਅੱਜ ਤੇ ਚਲੋ ਸਭ ਆ ਰਹੇ ਆ, ਇਸ ਤੋਂ ਬਾਅਦ ਜਿਹੜੀਆਂ ਅਸੀਂ ਅਸਲੀ ਦਿੱਕਤਾਂ ਉਹ ਇਸ ਤੋਂ ਬਾਅਦ ਚਾਲੂ ਹੋਣੀਆਂ ਜੀ, ਕਿਉਂਕਿ ਬੀਜ ਦੀ ਜ਼ਰੂਰਤ ਪਏਗੀ, ਡੀਜ਼ਲ ਦੀ ਜ਼ਰੂਰਤ, ਵਾਹ ਵਾਹੀ ਵਾਸਤੇ ਸਾਰੇ ਲੋਕਾਂ ਦਾ ਹਰੇਕ ਸਮਰੱਥ ਨਹੀਂ ਰਹੇਗਾ ਜੋ ਆਪਣਾ ਕੰਮ ਕਰ ਪਾਏਗਾ। ਉਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ ਪੰਜਾਬੀ ਵੀਰਾਂ ਨੂੰ। ਤਾਂ ਸਾਡੀ ਹੱਥ ਜੋੜ ਕੇ ਸਿੱਖ ਸੰਗਤ ਨੂੰ ਬੇਨਤੀ ਹੈ ਵੀ ਬਾਈ ਵੱਧ ਤੋਂ ਵੱਧ ਆ ਕੇ ਉਰੇ ਇਹ ਵੀਰਾਂ ਦੀ ਸੇਵਾ ਕੀਤੀ ਜਾਵੇ।
UP ਦੇ ਪੀਲੀਭੀਤ ਚ ਤੁਸੀਂ ਆਏ ਹੋ ਜਾਂ ਤੁਹਾਨੂੰ ਪਤਾ ਲੱਗਿਆ ਪੰਜਾਬ 'ਚ ਹੜ੍ਹ ਆ ਗਿਆ, ਮਨ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਹੋਣਾ ਵੀ ਸਾਡਾ ਪੰਜਾਬ ਡੁੱਬ ਗਿਆ ਨਾ।
ਜੀ ਬਿਲਕੁਲ ਵੀਰ, ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਸੀ, ਕਿਉਂਕਿ ਜਦੋਂ ਵੀ ਕਦੇ ਭੀੜ ਪੈਂਦੀ ਹੈ ਪੰਜਾਬ ਅੱਗੇ ਆਉਂਦਾ, ਅੱਗੇ ਸਭ ਤੋਂ ਜ਼ਿਆਦਾ। UP ਵਿੱਚ ਵੀ ਜਦੋਂ ਕਦੇ ਮੁਸੀਬਤ ਪਈ ਹੈ, ਪੰਜਾਬ ਵੱਧ ਤੋਂ ਵੱਧ ਅੱਗੇ ਪਹੁੰਚਿਆ ਜੀ। ਇਸੀ ਪੀੜਾ ਨੂੰ ਅਸੀਂ ਵੀ ਲੈ ਕੇ ਅੱਜ ਪੰਜਾਬ ਵਾਲੇ ਵੀਰਾਂ ਤੇ ਪੀੜਾ ਪਈ ਹੈ ਜੀ, ਅਸੀਂ ਇਸੇ ਕਰਕੇ ਅਸੀਂ ਆਏ ਹਾਂ ਵੀ ਆਪਣੇ ਵੀਰਾਂ ਕੋਲ ਅਸੀਂ।
ਬਿਲਕੁਲ, ਜਦੋਂ ਪਹਿਲਾਂ ਸੁਲਤਾਨਪੁਰ ਲੋਧੀ ਤੁਸੀਂ ਕਿਹਾ ਕਿ 2023 ਦੇ ਵਿੱਚ ਹੜ੍ਹ ਆਏ ਸੀ ਤਾਂ ਘੱਟੋ ਘੱਟ 50 ਲੱਖ ਰੁਪਏ ਦੀ ਰਾਸ਼ੀ ਉਦੋਂ ਵੀ ਪੰਜਾਬੀ ਪਰਿਵਾਰਾਂ ਨੇ, ਪੰਜਾਬੀ ਸਿੱਖਾਂ ਨੇ UP ਦੇ ਨੇ ਉੱਥੇ ਲਾਇਆ।
ਹਾਂਜੀ, ਅਸੀਂ 2023 ਦੇ ਵਿੱਚ ਜਦੋਂ ਸੁਲਤਾਨਪੁਰ ਲੋਧੀ ਦੇ ਖੇਤਰ ਦੇ ਵਿੱਚ ਹੜ੍ਹ ਆਇਆ ਸੀ, ਉਸ ਸਮੇਂ ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਰਸਦ ਸਮੱਗਰੀ ਸਾਰੀ ਜੋ ਵੀ ਡੀਜ਼ਲ, ਦਵਾਈ, ਬੀਜ ਦੀ ਸੇਵਾ ਕੀਤੀ ਸੀ। ਲੰਬੇ ਸਮੇਂ ਤੱਕ ਅਸੀਂ ਸੇਵਾ ਕਰਦੇ ਰਹੇ ਸੀ ਜਦੋਂ ਤੱਕ ਕਣਕ ਦੀ ਬਿਜਾਈ ਹੋਈ ਸੀ। 50 ਤੋਂ 55 ਲੱਖ ਰੁਪਏ ਅਸੀਂ ਇੱਥੇ UP ਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਕਿਸਾਨਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਪ੍ਰੋਵਾਈਡ ਕਰਵਾਇਆ ਸੀ ਜੀ।
ਅੱਗੇ ਵੀ ਪਲੈਨਿੰਗ ਕੀਤੀ ਯਾਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਰਕੇਸ਼ ਟਿਕੈਤ ਵੀ ਹੁਣ ਜਿਸ ਤਰ੍ਹਾਂ ਤੁਸੀਂ ਨੇ ਇੱਕ ਡੰਪ ਕਰਨ ਵਾਸਤੇ ਚੰਡੀਗੜ੍ਹ ਦੇ ਵਿੱਚ ਜਗ੍ਹਾ ਵੀ ਰੱਖੀ ਹੈ, ਜਿਹੜੀ ਕਿਸਾਨ ਭਵਨ ਦੇ ਵਿੱਚ ਉੱਥੇ ਸਮੱਗਰੀ ਇਕੱਠੀ ਕੀਤੀ ਜਾ ਰਹੀ ਹੈ।
ਹਾਂਜੀ, ਰਾਕੇਸ਼ ਟਿਕੈਤ ਜੀ ਵੀ ਆਪਣਾ ਉੱਥੋਂ ਵੀ ਆਪਣਾ ਮੁਜ਼ੱਫਰਨਗਰ ਤੋਂ ਜੋ ਵੀ ਸੰਗਤਾਂ ਦਾ ਉਹ ਵੀ ਕਰ ਰਹੇ ਹੈ, ਤੇ ਚਲੋ ਉਹਨਾਂ ਦਾ ਤਾਂ ਬਾਅਦ ਚ ਆ ਰਿਹਾ ਹੈ ਸਮਾਨ। ਉਹਨਾਂ ਨੇ ਕੈਂਪ ਕਾਰਿਆਲੇ ਚੰਡੀਗੜ੍ਹ 35 ਸੈਕਟਰ ਦੇ ਵਿੱਚ ਬਣਾਇਆ ਹੈ ਤੇ ਕਿਸਾਨ ਭਵਨ ਦੇ ਵਿੱਚ ਉੱਥੇ ਉਹਨਾਂ ਦਾ ਚਲੋ ਹਾਈ ਕਮਾਨ ਆ, ਉਹ ਆਪਣੇ ਤਰੀਕੇ ਨਾਲ ਕੰਮ ਕਰਨੇ। ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਸਾਡੀ ਲੋਕਲ ਪੀਲੀਭੀਤ UP ਤੇ ਲਖੀਮਪੁਰ ਖੀਰੀ ਸ਼ਾਹਜਹਾਂਪੁਰ ਦੀ ਸੰਗਤ, ਗੁਰੂ ਨਾਨਕ ਨਾਮ ਲੇਵਾ ਸੰਗਤ, ਉਹਦੇ ਅਸੀਂ ਨਾਲ ਰਹਿ ਕੇ ਮੋਢੇ ਨਾਲ ਮੋਢੇ ਕਰਕੇ ਇਸ ਸਮੇਂ ਅਸੀਂ ਕੰਮ ਕਰ ਰਹੇ ਹਾਂ।
ਬਿਲਕੁਲ, ਤੇ ਬਿਲਕੁਲ ਕਿਸ ਤਰੀਕੇ ਨਾਲ ਦੇਖਦੇ ਹੋ, ਬਹੁਤ ਵੱਡੀ ਤਬਾਹੀ ਹੋਈ ਆ ਪੰਜਾਬ ਦੀ ਅੱਜ, ਨੁਕਸਾਨ
ਵੀਰ ਜੀ
ਹਾਂਜੀ, ਤਬਾਹੀ ਤੇ ਅਸੀਂ ਜਿਹੜੀ ਅਸੀਂ ਕੋਈ ਇਹਦੀ ਭਰਪਾਈ ਨਹੀਂ ਕਰ ਸਕਦਾ, ਗੁਰੂ ਮਹਾਰਾਜ ਹੀ ਕਰਨਗੇ।
ਬਹੁਤ ਵੱਡਾ ਹੋਇਆ।
ਬਾਕੀ ਜੋ ਵੀ ਅਸੀਂ ਸੰਗਤ ਲਈ ਇੱਥੋਂ UP ਤੋਂ ਜਿਸ ਤਰ੍ਹਾਂ ਅਸੀਂ ਇਕੱਠਾ ਕੀਤਾ ਪਿੰਡਾਂ ਦੇ ਵਿੱਚੋਂ, ਇਕੱਠੇ ਕਰਨ ਦੀ ਲੋੜ ਹੀ ਨਹੀਂ ਪਈ। ਜਦੋਂ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਨੁਕਸਾਨ ਪਾਣੀ ਆਇਆ ਤੇ ਫੋਨ ਦੇ ਮਾਧਿਅਮ ਨਾਲ ਜਾਂ ਵੀਡੀਓ ਵੇਖ ਵੇਖ ਕੇ ਹਰ ਇੱਕ ਪਰਿਵਾਰ ਨੇ ਹੀ ਫੋਨ ਕਰ ਕਰਕੇ ਇੱਕ ਦੂਜੇ ਨੂੰ ਰਸਤਾਂ ਇਕੱਠੀਆਂ ਕੀਤੀਆਂ। ਬਾਕੀ ਇਸ ਟਾਈਮ ਵੀ ਫੋਨ ਆਉਂਦੇ ਨੇ, ਰਸਤਾਂ ਇਕੱਠੀਆਂ ਕਰਨ ਦੇ ਪਿੰਡਾਂ ਦੇ ਵਿੱਚ ਸਾਰੇ ਆਪਣੇ ਗੁਰਦੁਆਰਿਆਂ 'ਚ ਇਕੱਠੀਆਂ ਕਰ ਕਰਕੇ ਤੇ ਲੈ ਕੇ ਸਮਾਨ ਉੱਥੋਂ ਜਿਹੜਾ ਵੀ ਲੋੜ ਦਾ ਸਮਾਨ ਆ ਉਹ ਇੱਥੇ ਲੈ ਦਿੱਤਾ ਜਾਊ। ਬਾਕੀ ਜਿਹੜਾ ਸਮਾਨ ਸਾਨੂੰ ਜ਼ਰੂਰਤ ਪੈਂਦੀ ਆ ਇੱਥੇ, ਉਹ ਅਸੀਂ ਇੱਥੋਂ ਖਰੀਦ ਕੇ ਤੇ ਇੱਥੋਂ ਹੀ ਪਹੁੰਚਾਵਾਂਗੇ। ਹੁਣ ਅੱਜ ਵੀ, ਕੱਲ੍ਹ ਵੀ ਅਸੀਂ ਦੁੱਧ ਖਰੀਦਿਆ ਸੀ ਇੱਥੇ, ਸੁੱਕੇ ਦੁੱਧ ਦੀ ਜਿਵੇਂ ਜ਼ਰੂਰਤ ਪੈਣ ਡਈ ਆ। ਬਾਕੀ ਹੋਰ ਜਿਹੜੀਆਂ ਜੀ ਦੀਆਂ ਜ਼ਰੂਰਤਾਂ ਉਹ ਸਾਰੀਆਂ ਇੱਥੋਂ ਪੂਰੀਆਂ ਕਰੀ ਜਾਂਦੇ ਜੀ ਮੁਤਾਬਿਕ। ਬਾਕੀ ਸਭ ਤੋਂ ਦਿੱਕਤ ਇੱਕ ਆਣ ਡਈ ਕਿ ਬਰਸਾਤ ਹੋਣ ਡਈ ਆ, ਜਾਇਆ ਨਹੀਂ ਜਾਣ ਡਿਆ। ਬਾਕੀ ਸਭ ਤੋਂ ਜ਼ਿਆਦਾ ਪ੍ਰੋਬਲਮ ਇਹ ਆ ਕਿ ਵੰਡਣ ਵਾਸਤੇ ਤਾਂ ਬਹੁਤ ਸੰਗਤ ਆ ਰਹੀ ਆ, ਲੇਕਿਨ ਅੱਗੇ ਪ੍ਰਬੰਧ ਜਿਹੜੇ ਨਹੀਂ ਹੈਗੇ, ਜਿੱਥੇ ਕਿਸ਼ਤੀਆਂ ਨਹੀਂ ਹੈਗੀਆਂ। ਮੇਨ ਪ੍ਰੋਬਲਮ ਜਿਹੜੇ ਡੇਰਿਆਂ ਤੇ ਬੈਠੇ ਆ, ਉੱਥੋਂ ਤੱਕ ਨਹੀਂ ਪਹੁੰਚਣ ਡਿਆ ਨਾ ਕਿ। ਬਾਕੀ ਪਿੱਛੇ ਤੇ ਸਭ ਬਹੁਤ ਸੜਕਾਂ ਦੇ ਲਾਗੇ ਤੇ ਸਭ ਜਗ੍ਹਾ ਤੇ ਪਹੁੰਚ ਚੁੱਕਾ ਜੀ।
ਬਿਲਕੁਲ। ਪਰਮਿੰਦਰ ਮਹਿਲ, ਜਿਵੇਂ ਤੁਹਾਡੇ ਹਲਕਾ ਬਿਲਕੁਲ ਡੁੱਬਿਆ ਹੋਇਆ ਅਜਨਾਲਾ 'ਚ ਹਨਾ, ਪੰਜਾਬੀ ਭਰਾ ਜਿਹੜੇ ਆਏ ਨੇ UP ਤੋਂ, ਪੀਲੀਭੀਤ ਤੋਂ, ਜਿਨ੍ਹਾਂ ਨੂੰ ਪਤਾ ਲੱਗਿਆ ਵੀ ਹੜ੍ਹ ਆ ਗਿਆ ਪੰਜਾਬ ਦੇ ਵਿੱਚ, ਭੱਜੇ ਭੱਜੇ ਆਏ ਸਮਾਨ ਲੈ ਕੇ, ਕਿਸ ਤਰੀਕੇ ਨਾਲ ਦੇਖਦੇ ਹੋ ਭਾਈਚਾਰਕ ਸਾਂਝ ਦੇ ਲਈ ਆ ਕੇ ਖੜ ਗਏ ਨੇ?
ਬਹੁਤ ਬਹੁਤ ਧੰਨਵਾਦ ਜਿਹੜੀ UP ਤੋਂ ਸੰਗਤ ਤੁਰ ਕੇ ਇਹ ਅੱਜ ਪੰਜਾਬ ਦੀ ਔਖੀ ਘੜੀ ਚ ਆਣ ਕੇ ਖਲੋਤੇ ਨੇ। ਇਹ ਪੰਜਾਬੀ ਹੈ ਨਾ, ਭਾਵੇਂ ਕਿਤੇ ਵੀ ਵਰਲਡ 'ਚ ਲੋੜ ਪੈ ਜੇ ਪੰਜਾਬੀ ਨੂੰ, ਪੰਜਾਬੀ ਅੱਗੇ ਖੜਦੇ ਨੇ। ਤੇ ਇਹਨਾਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਸਾਰੀ UP ਦੀ ਸੰਗਤ ਦਾ, ਜਿਨ੍ਹਾਂ ਨੇ ਇਹ ਸਮਝਿਆ ਜ਼ਰੂਰੀ ਵੀ ਆਪਾਂ ਸਾਡੇ ਭਰਾ ਉੱਥੇ ਡੁੱਬ ਰਹੇ ਆ ਤੇ ਆਪਾਂ ਉਹਨਾਂ ਨੂੰ ਮਦਦ ਦੇ ਲਈ ਸਾਨੂੰ ਪਹੁੰਚਣਾ ਚਾਹੀਦਾ। ਤੇ ਜਿਹੜੇ ਮੈਂ ਹੋਰ ਵੀ ਸੰਗਤਾਂ ਨੂੰ ਕਹਿੰਦਾ ਵਾਂ ਵੀ ਹੋਰ ਵੀ ਅੱਗੇ ਆਉਣ, ਸਰਕਾਰਾਂ ਤੋਂ ਬਹੁਤੀ ਆਸ ਨਹੀਂ, ਨਾ ਸਰਕਾਰਾਂ ਕੁਝ ਕਰਨਾ। 5 ਸਾਲ ਲਈ ਕਿਸਾਨ ਜਿਹੜਾ ਪਿੱਛੇ ਚਲ ਗਿਆ, ਇਹਨੇ ਮਾਰ ਇੰਨੀ ਮਾਰਨੀ, ਜਿਹੜਾ ਇਹਨੇ ਆੜ੍ਹਤੀ ਤੋਂ ਕਰਜ਼ਾ ਚੁੱਕਿਆ ਸੀ, ਬੈਂਕਾਂ ਤੋਂ ਚੁੱਕਿਆ ਸੀ, ਸੁਸਾਇਟੀਆਂ ਤੋਂ ਚੁੱਕਿਆ, ਉਹਦੇ ਕੋਲ ਡਿਫਾਲਟਰ ਹੋਏ ਨਾ ਤਰਨਾ ਹੀ ਨਹੀਂ। 5 ਸਾਲ ਵਾਸਤੇ ਕਿਸਾਨ ਨੇ ਪਿੱਛੇ ਜਾਣਾ ਤੇ ਮੁੜ ਕੇ ਕੀ ਆਖਰ ਤੇ ਹੋਣਾ ਵੀ ਇਹ ਖੁਦਕੁਸ਼ੀਆਂ ਹੋਣੀਆਂ ਇੱਥੇ। ਜਦੋਂ ਕਿਸਾਨ ਦਾ ਕਰਜ਼ਾ ਨਾ ਲੱਥਾ, ਬੱਚਿਆਂ ਦੀਆਂ ਫੀਸਾਂ ਨਾ ਤਰੀਆਂ, ਤੇ ਆਖਰ ਤੇ ਉਹਨੇ ਖੁਦਕੁਸ਼ੀਆਂ ਕਰਨੀਆਂ। ਤੇ ਇਹ ਨਾ ਨੌਬਤ ਆਉਣ ਦੀਏ, ਪੰਜਾਬੀਆਂ ਦਾ ਦਿਲ ਬੜਾ, ਹੋਰ NRI ਵੀਰ ਵੀ ਲੱਗਣ, ਪਰ ਜਿੱਥੇ ਜ਼ਰੂਰਤ ਆ ਆਪ ਵੇਖ ਕੇ, ਕਿਸੇ ਨੂੰ ਨਾ ਅੱਗੇ ਲਾਉਣ, ਆਪ ਵੇਖ ਕੇ ਪਿੰਡਾਂ ਵਾਈਜ਼ ਉੱਥੇ ਸੇਵਾ ਕਰਨ ਵੀ ਇੱਥੇ ਇਸ ਚੀਜ਼ ਦੀ ਸੇਵਾ। ਹੁਣ ਜਿੱਦਾਂ ਰਾਸ਼ਨ ਬਹੁਤ ਆ ਰਿਹਾ, ਪਾਣੀ ਬਹੁਤ ਆ ਰਿਹਾ, ਜਿੱਦਾਂ ਭਾਈ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਬੇੜੀਆਂ, ਕਿਸ਼ਤੀ, ਵੋਟਾਂ ਦੀ ਲੋੜ ਆ। ਜਿਹੜੇ ਡੇਰਿਆਂ ਤੇ ਉਨੀ ਸਮੱਗਰੀ ਪਹੁੰਚ ਹੀ ਨਹੀਂ ਰਹੀ, ਬਹੁਤ ਜ਼ਿਆਦਾ ਸਮੱਗਰੀ ਆ ਰਹੀ ਨੇ। ਬਹੁਤ ਸੰਗਤਾਂ ਦਾ ਧੰਨਵਾਦ ਕਰਦੇ ਆ ਅਜਨਾਲੇ ਵੱਲੋਂ, ਗੱਗੋਮਾਹਲ ਵੱਲੋਂ, ਪਰ ਉਨੀ ਸਮੱਗਰੀ ਡੇਰਿਆਂ ਤੇ ਪਹੁੰਚਣੀ ਚਾਹੀਦੀ ਜਿੰਨੀ ਜ਼ਰੂਰਤ ਆ। ਜੇ ਬੇੜੀਆਂ ਹੋਣ ਤੇ ਉਨੀ ਸਮੱਗਰੀ ਪਹੁੰਚ ਜੇ, ਉਹਨਾਂ ਨੂੰ ਵੀ ਮਤਲਬ ਚੰਗਾ ਰਹਿਣਾ ਸਹਿਣਾ ਮਿਲੇ। ਚੋਕਰ ਤੇ ਆਪਣਾ ਚਾਰ ਤੇ ਤੂੜੀ, ਇਹਦੀ ਵੀ ਸੇਵਾ ਜਿਹੜੀ ਨਾਲ ਨਾਲ ਚਲਾਈ ਜਾਵੇ ਜਿੱਥੇ ਜਿੱਥੇ ਡਿਮਾਂਡ ਆ ਰਹੀ ਹੈ। ਚੋਕਰ ਦੀ ਤੇ ਚਾਰ ਦੀ ਬਹੁਤ ਡਿਮਾਂਡ, ਜਿਹੜੇ ਘੇਰਿਆਂ 'ਚ ਪਿੰਡ ਆ ਗਏ ਨੇ, ਡੰਗਰ ਆ ਉੱਚੀਆਂ ਥਾਵਾਂ ਤੇ, ਉਹਨਾਂ ਤੋਂ ਕੁਝ ਵੀ ਨਹੀਂ ਪਹੁੰਚ ਰਿਹਾ। ਇਹੋ ਜਿਹੀ ਡਿਮਾਂਡ ਜਿਹੜੇ ਲੰਗਰ ਨੂੰ, ਲੰਗਰ ਬਹੁਤ ਜ਼ਿਆਦਾ, ਕੋਈ ਲੰਗਰ ਵੀ ਵਰਤਾਵੇ, ਕੁਝ ਵੱਖੋ ਵੱਖ ਸੇਵਾ ਵੰਡ ਕੇ ਸੇਵਾ ਕਰਨ ਤੇ ਸਾਰਾ ਆਪਾਂ ਕਰ ਸਕਦੇ ਹਾਂ। ਪੰਜਾਬ ਦੇ ਲੋਕ ਕਰਨਗੇ, ਬਹੁਤ ਇਹਨਾਂ ਦਾ ਵੱਡਾ ਦਿਲ ਹੈ ਜੀ।
ਬਿਲਕੁਲ। ਤਾਂ ਸਾਹਮਣੇ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ, ਪਾਣੀ ਆ ਜਿਹੜਾ ਹਲੇ ਵੀ ਕਈ ਕਈ ਫੁੱਟ ਪਾਣੀ ਆ ਜਿਹੜਾ ਹਲੇ ਵੀ ਇਸ ਇਲਾਕੇ ਦੇ ਵਿੱਚ ਭਰਿਆ ਹੋਇਆ, ਘੱਟੋ ਘੱਟ 5-5 ਫੁੱਟ ਪਾਣੀ ਆ। ਜੇਕਰ ਕੋਈ ਬੰਦਾ ਇਸ ਵਿੱਚ ਦੀ ਲੰਘਦਾ ਤਾਂ ਉਹ ਡੁੱਬ ਸਕਦਾ ਬੜੇ ਹੀ ਆਰਾਮ ਦੇ ਨਾਲ। ਪਾਣੀ ਬਹੁਤ ਜ਼ਿਆਦਾ, ਤਾਂ ਅਜਿਹੇ ਦੇ ਵਿੱਚ ਬੋਟਾਂ ਦੇ ਰਾਹੀਂ ਖਾਲਸਾ ਏਡ ਵੀ ਜਿਹੜਾ ਪ੍ਰਬੰਧ ਕਰ ਰਹੀ ਆ, ਉਹਨਾਂ ਦੇ ਰਾਹੀਂ ਜਿਹੜੀ ਰਸਦ ਆ ਪਹੁੰਚਾਈ ਜਾ ਰਹੀ ਆ। ਪਰ ਹਲੇ ਵੀ ਜਿਸ ਤਰੀਕੇ ਦੇ ਨਾਲ ਮੀਂਹ ਇਸ ਇਲਾਕੇ ਦੇ ਵਿੱਚ ਲਗਾਤਾਰ ਪੈ ਰਿਹਾ, ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜੋ ਰਾਹਤ ਦੇ ਕੰਮ ਚੱਲ ਰਹੇ ਨੇ ਤਾਂ ਉਹ ਕਿਤੇ ਨਾ ਕਿਤੇ ਮੱਠੇ ਪੈਂਦੇ ਜ਼ਰੂਰ ਨਜ਼ਰ ਆ ਰਹੇ ਨੇ। ਜੇਕਰ ਕਿਸੇ ਨੂੰ ਰਸਦ ਪਹੁੰਚਾਉਣੀ ਆ ਬੋਟ ਦੇ ਰਾਹੀਂ ਤਾਂ ਫਿਰ ਬੋਟ ਦੇ ਵਿੱਚ ਵੀ ਕਈ ਵਾਰ ਜਦੋਂ ਤੇਜ਼ ਮੀਂਹ ਹੁੰਦਾ ਤਾਂ ਪਾਣੀ ਭਰ ਜਾਂਦਾ, ਤਾਂ ਉਹ ਵੀ ਕਿਤੇ ਨਾ ਕਿਤੇ ਚਿੰਤਾਜਨਕ ਸਥਿਤੀ ਬਣ ਜਾਂਦੀ ਹੈ। ਤਾਂ ਸਾਹਮਣੇ ਪਾਣੀ ਹੀ ਪਾਣੀ ਨਜ਼ਰ ਆਉਂਦਾ, ਤਬਾਹੀ ਤਬਾਹੀ ਨਜ਼ਰ ਆਉਂਦੀ ਹੈ। ਤਾਂ UP ਤੋਂ ਪੰਜਾਬੀ ਭਰਾ ਨੇ ਜਿਹੜੇ ਸਿੱਖ ਪਰਿਵਾਰ ਨੇ ਜਿਹੜੇ ਇਸ ਥਾਂ ਦੇ ਉੱਤੇ ਮਦਦ ਲੈ ਕੇ ਆਪ ਮੁਹਾਰੇ ਪਹੁੰਚੇ ਨੇ। ਤਾਂ ਅਪੀਲ ਵੀ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਦਦ ਦੀ ਲੋੜ ਪਏਗੀ, ਕਿਉਂਕਿ ਹੁਣ ਤਾਂ ਜਿਹੜੇ ਲੋਕ ਨੇ ਉਹ ਆਪ ਮੁਹਾਰੇ ਆ ਰਹੇ ਨੇ, ਹਰ ਕਿਸੇ ਚੀਜ਼ ਦੀ ਮਦਦ ਲੈ ਕੇ ਆ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋੜ ਪਏਗੀ, ਬਾਅਦ ਵਿੱਚ ਵੀ ਪਸ਼ੂਆਂ ਦੇ ਚਾਰੇ ਦੀ ਲੋੜ ਪਏਗੀ, ਬਾਅਦ ਵਿੱਚ ਜਦੋਂ ਜ਼ਮੀਨਾਂ ਉਪਜਾਊ ਕਰਨੀਆਂ ਨੇ, ਉਸ ਤੋਂ ਬਾਅਦ ਸੈੱਟ ਕਰਨੀ, ਤਾਂ ਉਦੋਂ ਵੀ ਇਹਨਾਂ ਕਿਸਾਨਾਂ ਨੂੰ ਲੋੜ ਪੈਣੀ ਹੈ। ਨੁਕਸਾਨ ਤਾਂ ਬਹੁਤ ਵੱਡਾ ਇਸ ਇਲਾਕੇ ਦਾ ਹੋਇਆ ਹੈ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਅਜਨਾਲਾ।